ਕੱਕਾ ਚਾਨਣ। ਲੱਗ ਰੇ ਕੱਚੀਏ, ਲਾਲ ਕਰੂੰਬਲ, ਗੰਦਲੇ ਸੌਂਫ ਦੀਏ, ਤੇਰਾ ਸੁਹਜ ਕਰੇਂਦਾ ਖਲਕਤ ਤੇ ਸਰਦਾਰੀ। ਤੇਰੀ ਚੁੰਨੀ ਤੇ ਇਉਂ ਲਾਲ ਲਕੀਰਾਂ ਵੱਜੀਆਂ ਨੇ ਬਈ ਜੀਕਣ ਮੂੰਗਫਲੀ ਦੇ ਫੁੱਲਾਂ ਉੱਤੇ ਧਾਰੀ। ਤੇਰੀ ਸੇਲੀ ਤਾਂ ਜਿਉਂ ਡਾਰ ਹੋਵੇ ਕੋਈ ਚਿੜੀਆਂ ਦੀ, ਜਿਹੜੀ ਪੰਛੀਆਂ ਦੇ ਬਲ ਉੱਡ ਜਾਏ ਮਾਰ ਉਡਾਰੀ। ਤੈਨੂੰ ਹਵਾ ਦੇ ਬੁੱਲੇ ਨਾਗ ਵਲੇਵਾਂ ਪਾ ਲੈਂਦੇ, ਚੰਨ ਦਾ ਕੱਕਾ ਚਾਨਣ ਹਿੱਕ ਤੇ ਕਰੇ ਸਵਾਰੀ। ਧੋਪੇ ਧਾਗੇ ਫੁੱਲ ਸਰ੍ਹਾਣੇ ਚੁੱਲ੍ਹੇ ਚਰਖਿਆਂ ਤੇ, ਤੇਰੇ ਹੰਸਣੀਆਂ ਜਿਹੇ ਹੱਥਾਂ ਦੀ ਮੁਖਤਿਆਰੀ। ਤੇਰੇ ਸਾਹਾਂ ਦੇ ਵਿੱਚ ਹੋਰੀ ਗਿੱਧਾ ਪਾਉਂਦੀ ਏ ਨੀ ਕੋਈ ਨਾਗ ਲਾ ਗਿਆ ਅੜੀਏ ਕੰਜ ਕੁਆਰੀ। ਤੇਰੀ ਧੂਣੀ ਜੇਡ ਫਕੀਰੀ ਮੌਤੋਂ ਪਿਆਰੀ ਏ ਨੀ, ਪਾ ਕੇ ਦਰਸ਼ਨ ਹੋ ਗਈ ਧੁੱਪ ਵੀ ਤਿੜਕਣ ਹਾਰੀ। ਧਣੀਆਂ ਸੁੰਡ ਰਲਾ ਕੇ ਰੁੱਤਾਂ ਖਾਣ ਪੰਜੀਰੀਆਂ, ਮੌਸਮ ਕੰਨ ਪੜਵਾਉਣ ਦੀ ਕਰਦੇ ਫਿਰਨ ਤਿਆਰੀ। ਰੇਤਾ ਟਿੱਬਿਆਂ ਦਾ ਤੂੰ ਮਰੂਏ ਦੇ ਵਿੱਚ ਗੁੰਨਦੀ ਏਂ, ਜਦ ਵੀ ਜੰਗਲੇ ਓਹਲੇ ਬੈਠੇਂ ਕੱਲੀ ਕਾਰੀ। ਜਿਹਦੀ ਯਾਦ ਦਾ ਪਾਣੀ ਬੰਨ੍ਹ ਤੋੜ ਕੇ ਚੜ੍ਹ ਗਿਆ ਨੀ, ਮੁੰਡਾ ਕੱਚਿਆਂ ਸੇਬਾਂ ਵਰਗਾ ਸ਼ੈਲ ਖਿਡਾਰੀ। ਪਹਿਲਾਂ ਪੱਤਣਾਂ ਉੱਤੇ ਛਮਕਾਂ ਦੇ ਨਾਲ ਕੁੱਟਿਆ ਤੂੰ, ਮਗਰੋਂ ਸਾਧ ਬਣੇ ਨੂੰ ਡਾਹੁੰਦੀ ਪਲੰਘ ਨਵਾਰੀ। ਕੱਚ ਦੀਆਂ ਵੰਗਾਂ ਲਾ ਕੇ ਅੜੀਏ ਨਰਮ ਕਲਾਈਆਂ ਚੋਂ, ਨੀ ਤੂੰ ਚੁੱਕ ਲੈਂਦੀ ਏਂ ਕਿੱਕਣ ਕੁੜੇ ਕਟਾਰੀ। ਸ਼ੀਸ਼ ਮਹਿਲ ਮੁਸਕਾਨ। ਇਉਂ ਫੁਦਕਣ ਲੱਗਦੀ ਜਿੰਦ ਸਾਡੀ ਤੇਰੀ ਸ਼ੀਸ਼ ਮਹਿਲ ਮੁਸਕਾਨ ਉੱਤੇ। ਉੱਡੇ ਕਾਗ ਜਿਉਂ ਤੂਤਾਂ ਘੋਨਿਆਂ ਤੋਂ, ਚਿੜੀ ਜਾਤ ਖੇਡੇ ਸਾਗਵਾਨ ਉੱਤੇ। ਮੋਰ ਪੰਖ ਦਾ ਬੂਟੜਾ ਚੌਰ ਕਰੇ ਹਵਾ ਅੱਥਰੀ ਦੇ ਫਰਮਾਨ ਉੱਤੇ। ਜਾਂ ਕਿਸੇ ਸ਼ਿਕਾਰੀ ਦਸਤੇ ਨੇ ਬੋਸਾ ਰੱਖਿਆ ਤੀਰ ਕਮਾਨ ਉੱਤੇ। ਹੈ ਮਹਿਕ ਜਿਉਂ ਪੈਂਦਾ ਰੇਤੜ ਵੇ ਚੌਂ ਕਣੀਆਂ ਦੇ ਫੁਸਲਾਨ ਉੱਤੇ। ਜਾਂ ਨੀਹਾਂ ਉੱਗੜ ਜਾਂਦੀਆਂ ਨੇ ਜਿਉਂ ਘੁੰਘਟ ਦੇ ਸਰਕਾਣ ਉੱਤੇ। ਜਿਉਂ ਸਹੇ ਨੇ ਛਾਲ ਲਗਾ ਦਿੱਤੀ ਜੰਗਲ ਦੀ ਕਿਸੇ ਚਲਾਣ ਉੱਤੇ। ਜਾਂ ਬੂਟਾ ਪਾਉਂਦਾ ਖੂਨ ਜਿਵੇਂ ਇੱਕ ਯੋਧੇ ਦੀ ਕਿਰਪਾਨ ਉੱਤੇ। ਧਾਗਾ ਮੇਰੇ ਦਾਜ ਦਾ। ਕਿੱਕਰ ਦਾ ਸੱਕ ਉਥਲੇ ਤੇ ਜੜ੍ਹਾਂ ਮਜੀਠ ਦੀਆਂ, ਇੱਕ ਚੁਟਕੀ ਸੂਹੇ ਖਾਬ ਦੀ ਨਿੱਤ ਸੁਪਨੇ ਪੀਠ ਦੀਆਂ। ਵਿੱਚ ਰਗਣ ਖੱਦਰ ਨੱਡੀਆਂ ਤੇ ਡੁੱਲ੍ਹ ਡੁੱਲ੍ਹ ਪੈਂਦਾ ਚਾਅ, ਵੇ ਅੱਕ ਦੇ ਕੂਲੇ ਫੰਬਿਆ ਕਿਤੋਂ ਉੜਦਾ ਉੜਦਾ ਆ।
ਅੱਜ ਕੋਟ ਕਲੀ ਦਾ ਰੰਗ ਵੇ, ਤੇਰੀ ਦੇਹ ਨੂੰ ਦਿਆਂ ਚੜ੍ਹਾ, ਤੇ ਪਿੰਜ ਤੁੰਬ ਸੰਗ ਸਲੀਕਿਆਂ ਮੈਂ ਧਾਗਾ ਲਵਾਂ ਬਣਾ। ਇਹ ਧਾਗਾ ਮੇਰੇ ਦਾਜ ਦਾ, ਮੈਨੂੰ ਲੱਗਦਾ ਸਕਾ ਭਰਾ, ਜਾਂ ਰੋਹੀ ਵਾਲੇ ਖੇਤ ਨੂੰ ਇੱਕ ਜਾਂਦੀ ਪਹੀ ਜਿਹਾ। ਵਿਰਖ ਨਿਵਾਈਆਂ ਟਾਹਣੀਆਂ ਤੇ ਅਸਾਂ ਨਿਵਾਈ ਧੌਣ, ਕੀ ਹੱਥ ਭਰੇਂਦੇ ਤੋਪਿਆਂ ਨੂੰ, ਫੁੱਲ ਤਾਂ ਛੋਂਦੇ ਗੌਣ। ਇੱਕ ਉੱਡਣ ਤਿੱਤਰ ਖੰਭੀਆਂ ਜੋ ਅੱਗ ਕਲੇਜੇ ਲਾਉਣ, ਤੇ ਦੂਜਾ ਪੱਤਰੋਂ ਪੱਤਰੀ ਅੱਜ ਮੱਛਰੀ ਫਿਰਦੀ ਪੌਣ। ਸ਼ੁੱਬਰ ਤੇ ਤਿਲਪੱਤਰਾ, ਹਾਏ ਨੀਲਕ ਘੁੰਗਟ ਬਾਗ, ਇੱਕ ਚੋਪ ਤਾਂ ਬੜੀ ਰੰਗੀਲੜੀ, ਧਾਗੇ ਦੇ ਖੁੱਲ੍ਹ ਗਏ ਭਾਗ। ਇਹ ਧੁੱਪਾਂ ਜ਼ਹਿਰ ਕਸ਼ੀਦੀਆਂ, ਇਹ ਧਰਤਾਂ ਮੋਰਨੀਆਂ, ਨੀ ਬਾਬਲ ਆਖੇ ਪੈਂਦੀਆਂ, ਨੀ ਧੀਆਂ ਤੋਰਨੀਆਂ। ਇੱਕ ਸੂਈ ਮੇਰੀ ਨਿੱਕੜੀ, ਇੱਕ ਦਰਦ ਸਲੰਮੜੇ ਨੇ, ਲਿਖਿਆ ਸਾਹਾਂ ਨੂੰ ਚੁਗਣਾ ਹੈ ਪਰ ਮਾਨਸ ਚਮੜੇ ਨੇ। ਅੱਜ ਨਾਲ ਝਰੰਗ ਤਾਂ ਹੋ ਗਏ ਇਹ ਖੱਦਰ ਦੇ ਦਰਿਆ, ਮੈਨੂੰ ਅਗਲੇ ਘਰ ਵਿੱਚ ਤੋਰ ਕੇ ਪਰ ਕੱਲੀ ਰਹਿ ਜਾਊ ਮਾਂ। ਜਿਉਂ ਹਵਾ 'ਚ ਕੰਬਣ ਮੂੰਗਰੇ, ਮੇਰੇ ਮੱਥਾ ਜਿਹਾ ਡਰੇ, ਤੇ ਨਾਲੇ ਬੰਗਾਂ ਮਹਿੰਦੀਆਂ ਦਾ ਸੁਪਨਾ ਇੱਕ ਤਰੇ। ਮੈਂ ਬਣ ਜਾਂ ਫੁੱਲ ਫੁਲਕਾਰੀਆਂ, ਕੋਈ ਤੋਪੇ ਆਣ ਭਰੇ, ਮੈਨੂੰ ਚੁੰਮ ਕੇ ਹਿੱਕ ਨਾਲ ਲਾ ਲਵੇ, ਮੇਰੇ ਸਭੋ ਦੁੱਖ ਹਰੇ। ਪਿੱਪਲੀ ਭੈਣ ਦੇ ਵਿਆਹ ਤੇ। ਲੈ ਲੱਗੀ ਹੋਣ ਵਿਦਾਈ ਨੀ, ਪੀਂਘਾਂ ਦੀ ਅੱਖ ਭਰ ਆਈ ਨੀ, ਸ਼ਾਵਾਂ ਨੇ ਕੀਤਾ ਦਾਨ ਕੁੜੇ, ਪਿੱਪਲੀ ਦਾ ਰੱਖ ਲਈ ਮਾਨ ਕੁੜੇ। ਸ਼ਗਨਾਂ ਦੇ ਰੰਗਲੇ ਬੇਸਾਂ ਨੂੰ, ਇਹ ਝੋਲੇ ਪੱਖੀਆਂ ਖੇਸਾਂ ਨੂੰ, ਲੈ ਜਾਵੀਂ ਆਪਣੇ ਦੇਸਾਂ ਨੂੰ, ਅੜੀਆਂ ਤੇ ਗਾਏ ਗਾਣ ਕੁੜੇ, ਪਿੱਪਲੀ ਦਾ ਰੱਖ ਲਈ ਮਾਣ ਕੁੜੇ। ਤਲੀਆਂ ਨੂੰ ਚੜ੍ਹ ਗਈ ਮਹਿੰਦੀ ਨੀ, ਜਿਹੜੀ ਸਵਾ ਸਾਲ ਨਾ ਲਹਿੰਦੀ ਨੀ, ਹੈ ਮਹਿਕ ਉਮਰ ਤੱਕ ਰਹਿੰਦੀ ਨੀ, ਸੱਤ ਜਨਮਾਂ ਦਾ ਮਿਲਿਆ ਹਾਣ ਕੁੜੇ, ਪਿੱਪਲੀ ਦਾ ਰੱਖ ਲਈ ਮਾਨ ਕੁੜੇ। ਸੋਨੇ ਦੀਆਂ ਡਲੀਆਂ ਚੱਬਦਾ ਏ, ਜਿਹੜਾ ਕਿਸਮਤ ਕਰਕੇ ਲੱਭਦਾ ਏ, ਨੀ ਉਹ ਰਾਜਿਆਂ ਵਾਂਗੂ ਫੱਬਦਾ ਏ, ਅੱਜ ਕੱਲ੍ਹ ਤੱਕ ਸੀ ਜੋ ਅਣਜਾਣ ਕੁੜੇ, ਪਿੱਪਲੀ ਦਾ ਰੱਖ ਲਈ ਮਾਣ ਕੁੜੇ। ਬਾਬਲ ਦੀ ਪੱਗ ਦਾ ਟੋਟਾ ਨੀ, ਮੂੰਹ ਕਦੇ ਕਰੀਂ ਨਾ ਮੋਟਾ ਨੀ, ਤੂੰ ਕੱਲੀ ਨਹੀਂ ਤੂੰ ਝੋਟਾ ਨੀ, ਤੂੰ ਦੋ ਕੁਲਾਂ ਦੀ ਸ਼ਾਨ ਕੁੜੇ, ਪਿੱਪਲੀ ਦਾ ਰੱਖ ਲਈ ਮਾਣ ਕੁੜੇ। ਤੇਰੇ ਜਾਣ ਅਤੇ ਪਛਾਣੇ ਨੀ, ਤੇਰੇ ਪਿੰਡਾਂ ਦੇ ਬਾਲ ਨਿਆਣੇ ਨੀ, ਕੱਲ੍ਹ ਬਣ ਜਾਵਣਗੇ ਰਾਣੇ ਨੀ, ਅੱਜ ਚੁਗਦੇ ਫਿਰਦੇ ਭਾਨ ਕੁੜੇ, ਪਿੱਪਲੀ ਦਾ ਰੱਖ ਲਈ ਮਾਨ ਕੁੜੇ। ਲੈ ਲੱਗੀ ਹੋਣ ਵਿਦਾਈ ਨੀ, ਪੀਂਘਾਂ ਦੀ ਅੱਖ ਭਰ ਆਈ ਨੀ, ਸ਼ਾਵਾਂ ਨੇ ਕੀਤਾ ਦਾਨ ਕੁੜੇ, ਪਿੱਪਲੀ ਦਾ ਰੱਖ ਲਈ ਮਾਨ ਕੁੜੇ।
ਨਵ ਰੁੱਤ ਦੀ ਟਕਸਾਲ। ਉੱਡਦੀਆਂ ਪੰਜ ਕੱਕਿਆਂ ਦੀ ਓਟ ਹੇਠਾਂ ਸਿੱਧਤਾਂ ਉੱਠੇ ਗੁਰੂ ਗੋਬਿੰਦ ਸਿੰਘ ਜਿੱਥੋਂ ਦੀ ਤਾੜੀ ਮਾਰ ਕੇ। ਮਿੱਟੀ ਨੇ ਨਕਸ਼ਾ ਤੱਕਿਆ ਲੋਹੇ ਦੀ ਨੰਗੀ ਧਾਰ ਦਾ, ਬਦੀਆਂ ਦੇ ਖੇਮੇ ਪੁੱਟ ਗਏ ਅਣਖਾਂ ਦੇ ਚਿੱਲੇ ਝਾੜ ਕੇ। ਬਾਜਾਂ ਦੇ ਭੂਸਲ ਖੰਭ ਤੋਂ ਝੜਦੇ ਨੇ ਉੱਥੇ ਫਲਸਫੇ, ਤੇ ਵਹਿੰਦੀਆਂ ਨੇ ਕੋਰੀਆਂ ਰੁੱਤਾਂ ਪਲਾਥੀ ਮਾਰ ਕੇ। ਤਰਦੀਆਂ ਨੇ ਜਾਮਣੀ ਚੁੱਪਾਂ ਹਵਾ ਦੀ ਕਾਂਗ ਤੇ, ਰੋਹੀ ਦੇ ਰਾਗੀ ਬਾਵਰੇ ਚੁੰਮਣ ਸੁਰਾਂ ਦੀ ਤਾਰ ਤੇ। ਜਦ ਵੀ ਆਉਣਾ ਬੱਕੀਆਂ ਨੇ ਸੀਸ ਲੈ ਕੇ ਬਾਪ ਦਾ, ਕਾਲੇ ਸਿਆਹ ਪੈਂਡਿਆਂ ਨੂੰ ਚਾਨਣਾਂ ਵਿੱਚ ਰੰਗਣਾ। ਰੇਤਾ ਵੀ ਭਰ ਕੇ ਚੁੰਘੀਆਂ ਪੌਣਾਂ ਦੇ ਉੱਤੇ ਬਹਿ ਗਿਆ, ਤੇ ਆਖਦੇ ਕਿ ਸਤਿਗੁਰਾਂ ਨੇ ਅੱਜ ਬਣਾਂ ਚੋਂ ਲੰਘਣਾ। ਜਦ ਪੀਂਦੀਆਂ ਤਾਂ ਅੱਕ ਤੇ ਡੋਡੇ ਦਾ ਰਸ ਹੀ ਪੀਂਦੀਆਂ, ਜਦ ਲਾਹੁੰਦੀਆਂ ਸਿਰਹਾਣਾ ਇਹ ਟਿੰਡ ਦਾ ਹੀ ਲਾਹੁੰਦੀਆਂ। ਰਾਤਾਂ ਨੇ ਹੱਦੋਂ ਠੰਡੀਆਂ, ਪੈਰਾਂ 'ਚ ਸੂਲਾਂ ਪੁੜਦੀਆਂ, ਮਾਛੀਵਾੜੇ ਦਿਆਂ ਜੰਗਲਾਂ ਵਿੱਚ ਖਾਲਸਾ ਹੀ ਮਸਤੀਆਂ। ਨਿਰਵੈਰ ਹੈ, ਸ਼ਾਹਕਾਰ ਹੈ ਤੀਰਾਂ ਦਾ ਉਹ ਆਕਾਰ ਜੋ ਕੇਵਲ ਬਿਨਾਸ਼ਕ ਹੀ ਨਹੀਂ, ਨਵ ਰੁੱਤ ਦੀ ਟਕਸਾਲ ਹੈ। ਕਲਮ ਏ ਦਸਮ ਦੀ ਨੋਕ ਚੋਂ ਸੁਰਖੀ ਜੋ ਖਿੰਡ ਗਈ ਬੇਲੀਓ, ਇਹ ਵਗ ਰਹੇ ਪਾਣੀ ਉਹਨਾਂ ਹੀ ਕਿਣਕਿਆਂ ਦੀ ਝਾਲ ਹੈ। ਡੂੰਘੀ ਧਰਤ ਦੀ ਆਵਾਜ਼ ਨੂੰ ਸੁਣਨਾ ਹੀ ਸਿੱਖੀ ਧਰਮ ਹੈ। ਚਾਰੇ ਦਿਸ਼ਾਵਾਂ ਜੁੜਦੀਆਂ ਉਹੀ ਗੁਰੂ ਦਾ ਦੁਆਰ ਹੈ। ਪਾਣੀ ਦੇ ਕੱਚ ਤੇ ਉਸਰੇ ਧੁੱਪਾਂ ਦੇ ਬੁੱਤ ਹੀ ਤਖਤ ਨੇ, ਸੂਰਜ ਦਾ ਚਾਨਣ ਹੱਦ ਹੈ, ਕੁੱਲ ਜਗਤ ਹੀ ਪਰਿਵਾਰ ਹੈ। ਇਹ ਕਿਸ ਦਾ ਜੂਸਾ ਲਿਸ਼ਕਦਾ ਸਾਡੇ ਵਿਹੜਿਆਂ ਦੀ ਧੁੱਪ ਚੋਂ, ਇਹ ਕਿਸ ਦਾ ਚੋਲਾ ਬਣ ਗਿਆ ਸਾਡੇ ਸਿਰ ਉੱਤੇ ਅਸਮਾਨ ਬਈ। ਉਹ ਕੌਣ ਸੀ ਜਿਸ ਦੇ ਮਗਰ ਤੁਰ ਪਏ ਸੀ ਪੈੜਾਂ ਪੂੰਝਦੇ, ਕਲਗੀ ਨਗਾਰਾ ਚਾਨਣੀ, ਝੰਡੇ ਤਖਤ ਕਿਰਪਾਨ ਬਈ। ਗੋਬਿੰਦ ਹੀ ਹੈ ਸਾਡਿਆਂ ਆਜ਼ਾਦ ਸਾਹਾਂ ਦੀ ਲੜੀ, ਗੋਬਿੰਦ ਹੀ ਸਾਡੀ ਜ਼ੁਬਾਨ ਦਾ ਸਭ ਤੋਂ ਸੁੱਚਾ ਬਾਕ ਹੈ। ਗੋਬਿੰਦ ਹੀ ਸੁੱਕਾ ਸਖਤ, ਗੋਬਿੰਦ ਹੀ ਤਰ ਮਖਮਲੀ, ਗੋਬਿੰਦ ਅੱਕ ਸੰਦਲ ਹਵਾ, ਢੂਠਾ ਸਿਆਸਨ ਖਾਕ ਹੈ। ਅੰਮ੍ਰਿਤ ਛਿੱਟੇ ਤੇਰੀ ਸੰਗਤ 'ਚ। ਲਾ ਲੱਦੀ ਨੇ ਦੁੱਲਾ ਜਾਇਆ, ਪੌਣਾਂ ਦਾ ਹਸਮਾਇਆ, ਨਾ ਹੀ ਕੋਰੀ ਚਾਟੀ ਵਿੱਚੋਂ ਮੱਖਣ ਕਿਸੇ ਚੁਰਾਇਆ। ਨਾ ਪੁਸ਼ਕਰ ਦੇ ਕੰਢੇ ਕੋਈ ਗੋਬਿੰਦ ਬਾਬਾ ਆਇਆ, ਨਾ ਬਾਰਿਸ ਨੇ ਬੈਠ ਮਸੀਤੇ ਸੱਜਰਾ ਫੁੱਲ ਖਿੜਾਇਆ। ਨਾ ਹੀ ਛੋਲੇ ਪੱਕਣ ਲੱਗੇ, ਨਾ ਹੀ ਚੇਤ ਸੁਹਾਇਆ, ਨਾ ਹੀ ਪੁੱਠੀ ਅਰਘ ਚੜ੍ਹਾ ਕੇ ਨਾਨਕ ਨੇ ਸਮਝਾਇਆ, ਤਾਂ ਸੁੱਖ ਦਾ ਸਾਹ ਕਿੰਜ ਆਇਆ।
ਨਾ ਮਰੀਅਮ ਨੇ ਇੱਕ ਲੱਪ ਸ਼ੱਕਰ ਚਾਦਰ ਹੇਠ ਲੁਕੋਈ, ਨਾ ਲਾਲੋ ਦੇ ਟੁੱਕਰ ਵਿੱਚੋਂ ਧਾਰ ਸਮੁੰਦਰ ਚੋਈ, ਨਾ ਕੱਚ ਭੁੰਨੀ ਸਤੀ ਦੇ ਨੇਤਰ ਡਿੱਗੇ ਆਣ ਪਹਾੜੀ, ਨਾ ਹੀ ਕਾਮਦੇਵ ਨੇ ਧੁੱਪ ਨੂੰ ਵੇਖ ਕੇ ਮਾਰੀ ਤਾੜੀ, ਨਾ ਅਫਵਾਹਾਂ ਨੇ ਅੱਜ ਆਦਮ ਹਵਾ ਦਾ ਮੇਲ ਕਰਾਇਆ, ਨਾ ਹੀ ਕੋਈ ਗੌਤਮ ਸਖੀਓ ਬੁੱਧ ਬੁੱਧ ਅਖਵਾਇਆ, ਤਾਂ ਸੁੱਖ ਦਾ ਸਾਹ ਕਿੰਜ ਆਇਆ। ਨਾ ਅੱਜ ਰੂਪ ਰੰਗੀਲਾ ਤੋਤਾ ਦਾਖਾਂ ਟੁੱਕਣ ਆਇਆ, ਨਾ ਕੋਈ ਹਰਿਆ ਭਰਿਆ ਬੂਟਾ ਕਿਰਨਾਂ ਤੋਂ ਸ਼ਰਮਾਇਆ, ਨਾ ਅੱਜ ਮਾਂ ਨੇ ਸੁੱਕੇ ਝਾਟੇ ਜੂੰ ਹੀ ਗੰਦ ਖਿੰਡਾਈ, ਨਾ ਅੱਜ ਨਿੱਕੀ ਭੈਣ ਨੇ ਕੀਤੀ ਗੁੜੀ ਗੁੱਡੀਆਂ ਦੀ ਕੁੜਮਾਈ, ਨਾ ਰਾਵੀ ਦੇ ਕੰਢੇ ਰਿੱਖੀਆਂ ਵੇਦਾ ਕਲਮ ਛੁਹਾਇਆ, ਨਾ ਅੱਜ ਮੇਰੇ ਸਿਰ ਤੋਂ ਉੱਡਿਆ ਪੰਜ ਫੁੱਲਣ ਦਾ ਸਾਇਆ, ਤਾਂ ਸੁੱਖ ਦਾ ਸਾਹ ਕਿੰਜ ਆਇਆ। ਤਾਰਿਆਂ ਦੀ ਰੁੱਤ। ਹਰਿਆਂ ਮੈਦਾਨਾਂ ਤੋਂ ਲੰਘਦਾ, ਸਰਸਬਜ਼ ਕੰਡਿਆਂ ਚੋਂ ਵਹਿੰਦਾ, ਮੈਂ ਕੁਝ ਵੀ ਤਾਂਘਣਾ ਭੁੱਲ ਗਿਆ। ਬਸ ਇੰਨਾ ਕੁ ਯਾਦ ਰਿਹਾ ਕਿ ਗੱਲਾਂ ਕਰਨ ਨੂੰ ਤਾਂ ਅਸਮਾਨ ਹੀ ਨਹੀਂ ਮੁੱਕਦਾ, ਲਿਖਣ ਨੂੰ ਤਾਂ ਸਗਲ ਧਰਤ ਪਈ ਹੈ, ਸੁਣਨੀ ਤਾਂ ਹਜੇ ਹਵਾ ਵੀ ਨਹੀਂ। ਤੇ ਮੈਨੂੰ ਹਰ ਰੁੱਤ ਵਿੱਚ ਪਿਆਰ ਕੀਤਾ ਹੈ, ਜਿਵੇਂ ਕਿ ਤਾਰੇ ਰੋਜ਼ ਚੜ੍ਹਦੇ ਨੇ, ਤਾਰਿਆਂ ਦੀ ਕੋਈ ਰੁੱਤ ਨਹੀਂ ਹੁੰਦੀ। ਸੋਹਣਾ ਜਿਹਾ ਮੁੰਦਾਵਰਾ। ਅੜੀਏ ਫੁੱਲਝੜੀਏ, ਇੱਕ ਸੋਹਣਾ ਜਿਹਾ ਮੁਹਾਂਦਰਾ ਨੀ, ਰੋਜ਼ ਮੇਰੇ ਸੁਪਨੇ 'ਚ ਆਉਂਦਾ, ਆਪ ਵੀ ਨਾ ਸੌਂਦਾ ਨਾਲੇ ਮੈਨੂੰ ਵੀ ਨਾ ਸੌਣ ਦਿੰਦਾ, ਹਾਏ ਸੁੱਤੀ ਪਈ ਨੂੰ ਜਗਾਉਂਦਾ। ਮਿੱਡੀਆਂ ਗੁੰਦਾਵਾਂ ਕਦੇ ਗੁੱਤ ਨੀ ਕਰਾਵਾਂ, ਉਹ ਜਾਣਦਾ ਰਕਾਨਾਂ ਵਾਲੇ ਚੱਜ ਨੀ, ਜਾਪਦਾ ਏ ਮੈਨੂੰ ਮਾਈ ਹੀਰ ਦਾ ਉਹ ਬੱਚੜਾ ਨੀ, ਵੇਖ ਵੇਖ ਆਵਦਾ ਨਾ ਰੱਜ ਨੀ। ਕਿਹੜੀਆਂ ਨੀ ਬਾਗਾਂ ਦਾ ਉਹ ਮੋਰ ਹੈ ਸ਼ਬੀਲੜਾ, ਜੋ ਫਿਰਦਾ ਮੱਥੇ 'ਚ ਪੈਲਾਂ ਪਾਵਦਾ, ਹਾਏ ਸੁੱਤੀ ਪਈ ਨੂੰ ਜਗਾਵਦਾ। ਉਹਦੇ ਲਈ ਤਾਂ ਅੜੀਏ ਨੀ ਕੱਢ ਲੈ ਕੇ ਆਵਾਂ ਹਾਏ। ਤਾਰਿਆਂ 'ਚੋਂ ਤਾਰਿਆਂ ਦਾ ਭਾਰ ਮੈਂ, ਮਿਲ ਜਾਵੇ ਮੈਨੂੰ ਕਿਤੇ ਸਾਂਵਲਾ ਜਿਹਾ ਸੱਚੀ ਮੁੱਚੀ, ਚੁੰਨੀ ਦਾ ਹੀ ਗੰਢ ਲਵਾਂ ਮਾਰ ਮੈਂ। ਮੈਲੇ ਮੈਲੇ ਪੈਰ ਜਿਵੇਂ ਯੁੱਗਾਂ ਦਾ ਉਹ ਯਾਤਰੂ ਨੀ, ਧੋ ਧੋ ਕੇ ਦਿਲ 'ਚ ਟਿਕਾਵਦਾ, ਹਾਏ ਸੁੱਤੀ ਪਈ ਨੂੰ ਜਗਾਵਦਾ। ਖੌਰੇ ਮੈਨੂੰ ਹੋਈ ਜਾਂਦਾ ਦਿਨੋਂ ਦਿਨ ਕੀ, ਲੱਗੇ ਨਿੱਕੇ ਨਿੱਕੇ ਕੰਮਾਂ ਵਿੱਚ ਜੀ ਨੀ। ਤਿੰਨੇ ਡੰਗ ਪਾਉਣੀ ਆਂ ਮੈਂ ਚੂਰੀਆਂ ਕਾਵਾਂ ਨੂੰ ਨਾਲੇ ਰਿਸ਼ਮਾਂ ਦੇ ਚੁਗਦੀ ਆਂ ਬੀਅ ਨੀ। ਆਸਾਂ ਦਿਆਂ ਕੌਲਿਆਂ ਨੂੰ ਕਲੀਆਂ ਕਰਾ ਕੇ ਨੀ ਉਹ ਕੌਲਿਆਂ ਤੋਂ ਘੁੱਗੀਆਂ ਉਡਾਵਦਾ, ਹਾਏ ਸੁੱਤੀ ਪਈ ਨੂੰ ਜਗਾਵਦਾ।
ਬੈਠ ਕੇ ਝਲਾਨੀ ਦੀਆਂ ਮੋਰੀਆਂ ਦੇ ਨੇੜੇ ਜਦੋਂ ਕਰਦੀ ਆਂ ਪੇੜੇ ਮੈਂ ਸੁਲੱਖਣੇ, ਬੱਖੀ ਵਿੱਚ ਸੁੱਤੇ ਪਏ ਮੋਰ ਜਾਗ ਪੈਂਦੇ, ਮੈਨੂੰ ਆਉਂਦੇ ਨਹੀਂ ਸੱਖੀਏ ਨੀ ਡੱਕਣੇ। ਪਿੱਪਲਾਂ ਦੇ ਜੜ੍ਹੀਂ ਫਿਰਾਂ ਭੂਕਦੀ ਸੰਧੂਰ, ਖੌਰੇ ਉਹ ਵੀ ਹੋਵੇ ਸੁਪਨੇ ਰੰਗਾਵਦਾ, ਹਾਏ ਸੁੱਤੀ ਪਈ ਨੂੰ ਜਗਾਵਦਾ। ਝੜਦਾ ਵਿਸਾਖ ਵਿੱਚੋਂ ਅੰਬੀਆਂ ਦਾ ਬੂਰ ਜਿਵੇਂ, ਇੰਜ ਉਹਦੇ ਪੋਟਿਆਂ 'ਚ ਸੇਕ ਨੀ। ਚਿੱਤ ਵਿੱਚ ਮੇਰੇ ਚੰਗਿਆੜੀਆਂ ਜੋ ਉੱਠਦੀਆਂ, ਪਾ ਨਾ ਸਕੀ ਉਹਨਾਂ ਦਾ ਮੈਂ ਭੇਤ ਨੀ। ਫੇਰ ਮੇਰੇ ਚਾਵਾਂ ਨੂੰ ਝਕਾਨੀ ਦੇਵੇ ਕੇ ਰਾਣੀਆਂ ਨੀ, ਛਿਣੋ ਛਿਣੀ ਹਵਾ ਹੋ ਜਾਵਦਾ, ਹਾਏ ਸੁੱਤੀ ਪਈ ਨੂੰ ਜਗਾਵਦਾ। ਥੇਹਾਂ ਦੀ ਬੋਲੀ। ਨਾ ਹੁਣ ਦਸਤੀ ਵੈਦਗੀਆਂ ਨੇ, ਨਾ ਹੀ ਜੰਗਲੀ ਪੱਤਰ, ਸਾਡੇ ਖਰਲੀਂ ਪਿਸ ਜਾਂਦੇ ਹੁਣ ਮੋਤੀਆਂ ਦੇ ਸੰਗ ਪੱਥਰ। ਅੱਗ ਲੱਗੀਆਂ ਲਹਿਰਾਂ ਦੇ ਉੱਤੇ ਕਦੇ ਚੁੱਕ ਤੱਕ ਝੂਟੇ ਖਾਂਦੀ, ਕਦ ਤੱਕ ਨੀਲੇ ਪਾਣੀ ਉੱਤੇ ਮੁਰਗਾਬੀ ਨਸ਼ਿਆਂ ਦੀ। ਕਿਵੇਂ ਤੂੰਬਿਆਂ ਦੀ ਵੇਲ ਦੇ ਵਿੱਚੋਂ ਕੌਣ ਕੁੜੱਤਣ ਮੁੱਕ ਜਾਏ, ਕੋਈ ਕਿਉਂ ਅਜਵੈਨਾਂ ਦਾ ਪੱਤ ਬੇਮੁਸ਼ਕਾ ਹੀ ਸੁੱਕ ਜਾਏ। ਨਾ ਕੋਈ ਸਾਡੇ ਵਿਹੜੇ ਆਇਆ, ਨਾ ਮੈਂ ਥਿੰਦੇ ਕਰੇ ਦੁਆਰੇ, ਹੋ ਸਕਦਾ ਏ ਰੋਜ਼ ਰਾਤ ਨੂੰ ਢੁੰਡ ਮੇਰੀ ਵਿੱਚ ਨਿਕਲਣ ਤਾਰੇ। ਇੱਕ ਬਣਤਰ ਤੋਂ ਦੂਜੀ ਦੇ ਵਿੱਚ ਇੰਜ ਢਲ ਗਏ ਨੇ ਹਾਣੀ, ਵਹੁਟੀ ਦੇ ਵਿੱਚ ਵੱਟ ਜਾਂਦੀ ਹੈ ਜਿਉਂ ਪਿਲਸ਼ੀ ਦੀ ਟਾਹਣੀ। ਹੋ ਸਕਦਾ ਮੈਂ ਆਪ ਵਲਗਣ ਲੇਹਾਂ ਦੇ ਸੰਗ ਸੀਤੀ ਹੋਵੇ, ਜਾਂ ਥੇਹਾਂ ਦੀ ਗੂੰਗੀ ਬੋਲੀ ਘੁੱਟ ਦੋ ਘੁੱਟਾਂ ਪੀਤੀ ਹੋਵੇ। ਰੱਕੜ ਮੈਰੇ ਉਂਜੜੇ ਬੰਨੇ ਹੀ ਕਿਉਂ ਮੈਨੂੰ ਮੇਰੇ ਲੱਗਦੇ, ਫੁੱਲ ਪਰਿੰਦੇ ਸਾਬੇ ਖਿੱਤੇ ਹੀ ਕਿਉਂ ਮੈਨੂੰ ਤੇਰੇ ਲੱਗਦੇ।